ਜੇ ਉਹਦੇ ਪੇਕੇ ਆ ਨਾ ਤੇ ਤੇਰੇ ਪੇਕੇ ਕੋਈ ਮਰ ਨਹੀਂ ਗਏ।
ਆਹ ਗੱਲ ਵੀ ਸਹੀ ਹੈ।
ਆਪਣੇ ਅੱਬੇ ਨੂੰ ਫੋਨ ਕਰ, ਕੋਈ ਸਾਡੇ ਵੱਲੋਂ ਵੀ ਮਰਨ ਵਾਲਾ ਬੰਦਾ ਚਾਹੀਦਾ ਹੈ।
ਹੈਲੋ, ਮਾਰਨ ਵਾਲਾ।
ਆਹੋ, ਆ ਕਰ ਪਿਓ ਨੂੰ ਫੋਨ।
ਹਾਂ, ਮੈਂ ਹੁਣੇ ਕਰਦੀ।
ਕਰ ਲੋ।
ਅਸੀਂ ਕਿਤੇ
ਵਧਾ ਲਓ ਗੱਲ।
ਮੇਰਾ ਅੱਬਾ ਤੇ ਕੱਲਾ ਹੀ ਕਾਫੀ ਆ, ਭਰਾਵਾਂ ਨੂੰ ਤਾਂ ਸੱਦਣ ਦੀ ਲੋੜ ਵੀ ਨਹੀਂ।
ਅੱਬਾ ਤੇਰਾ ਕੱਲਾ ਹੀ ਹੁੰਦਾ।
ਰੋ ਰੋ, ਤੈਨੂੰ ਨਹੀਂ ਰੋਣਾ ਆਉਂਦਾ, ਰੋ ਤੂੰ ਵੀ।
ਅੱਬਾ ਜੀ, ਅੱਬਾ ਜੀ, ਆ ਜਿਹੜੀ ਮੇਰੀ ਵੱਡੀ ਨੀ ਜਠਾਣੀ, ਤੁਹਾਨੂੰ ਮੈਂ ਕੀ ਦੱਸਾਂ, ਉਹ ਜਿਹੜੇ ਮੈਨੂੰ ਗਰੰਟੀ ਤੇ ਲੈ ਕੇ ਆਏ, ਉਹ ਨਾਲ ਰਲ ਕੇ ਇਹਨਾਂ ਨੇ ਚਮਚੇ ਮਾਰੇ ਮੈਨੂੰ।
ਆ ਵੇ, ਵੇਖ ਇਹਦੀ। ਆ ਕੈਂਚੀ, ਕੈਂਚੀ ਵਾਲੀ ਜ਼ਬਾਨ, ਕੈਂਚੀ, ਕੈਂਚੀ।
ਆ ਵੇਖੋ ਅੱਬਾ ਜੀ, ਆਵਾਜ਼ਾਂ ਆ ਰਹੀਆਂ ਨੇ ਤੁਹਾਨੂੰ, ਇੰਜ ਬੋਲਣ ਡਏ ਮੇਰੇ ਨਾਲ।
ਬੁਲਾ, ਬੁਲਾ ਆਪਣੇ ਅੱਬੇ ਨੂੰ।
ਛੇਤੀ ਆਈਓ, ਤੁਹਾਡੀ ਨਿਮਾਣੀ ਧੀ ਤੁਹਾਨੂੰ ਬੁਲਾਉਣ ਡਈ ਹੈ।
ਹੈਲੋ।
ਬਸ ਹੁਣ, ਬਸ ਹੁਣ ਮਰਗ ਵਾਲੇ ਵੈਣ ਨਾ ਪਾ, ਬਸ ਲੜਾਈ ਵਾਲੀ ਗੱਲ।
ਠੀਕ ਆ ਹੁਣ।
ਆ ਲੈ।
ਭਾਈ ਜੀ।
ਇੱਕੋ ਸੱਚ ਦੱਸ ਦੇ ਭੈਣਾ, ਕੀ ਜ਼ੁਲਮ ਹੋਇਆ ਤੇਰੇ ਨਾਲ? ਦੱਸ ਛੇਤੀ।
ਓ ਠਹਿਰ ਜਾ ਭਰਾਵਾ, ਇੱਕ ਸਾਹ 'ਚ ਦੱਸਣ ਵਾਲੀ ਗੱਲ ਨਹੀਂ ਗੀ ਇਹ, ਅੱਠਾਂ ਦਸਾਂ ਸਾਹਾਂ 'ਚ ਦੱਸਣ ਵਾਲੀ ਗੱਲ ਆ।